Sarbjit sangrurvi ਦੀਰਚਨਾ। ਸਾਰੀ ਰਾਤ ਜਾਗਾਂਗੇ, ਸਾਰੀ ਰਾਤ ਜਾਗਾਂਗੇ, ਮਾਂ ਦੀਆਂ ਭੇਟਾਂ ਗਾਵਾਂਗੇ, ਮਾਂ ਦੀਆਂ ਭੇਟਾਂ ਗਾਵਾਂਗੇ। ਮਿਹਰ ਹੋਈ ਮਾਤਾ ਦੀ ਜਗਰਾਤਾ ਕਰਾਵਾਂਗੇ, ਜਗਰਾਤਾ ਕਰਾਵਾਂਗੇ। ਸੱਦਾ ਪੱਤਰ ਭੇਜ ਭਗਤਾਂ ਨੂੰ, ਸੱਦਾ ਪੱਤਰ ਭੇਜ ਭਗਤਾਂ ਨੂੰ, ਘਰ ਆਪਣੇ ਬੁਲਾਵਾਂਗੇ। ਕਰ ਸੇਵਾ ਭਗਤਾਂ ਦੀ ਮਾਂ ਦਾ ਸ਼ੁਕਰ ਮਨਾਵਾਂਗੇ। ਮਾਂ ਤੋਂ ਭਗਤੀ ਸ਼ਕਤੀ ਪਾਵਾਂਗੇ, ਮਿਹਰ ਹੋਈ ਮਾਤਾ ਦੀ ਜਗਰਾਤਾ ਕਰਾਵਾਂਗੇ। ਭਗਤ ਜਨ ਘਰ ਸਾਡੇ ਆਉਣਗੇ, ਮਾਂ ਦੀਆਂ ਭੇਟਾਂ ਗਾਉਣਗੇ, ਸ਼ੁਭ ਇੱਛਾਵਾਂ ਹੋਣ ਪੂਰੀਆਂ।